ਉਹਨਾਂ ਬਿਨਾਂ ਅਧੂਰੇ, ਉਹਨਾਂ ਨਾਲ ਹੀ ਪੂਰੇ ਸੀ ਅਸੀਂ। ਜੋ ਸੀਗਾ, ਜੋ ਹੋਇਆ, ਉਹਨਾਂ ਦੇ ਆਸ਼ੀਰਵਾਦ ਨਾਲ ਹੋਇਆ, ਉਹਨਾਂ ਦੀ ਨਜ਼ਰ ਨਾਲ, ਦਇਆ ਦ੍ਰਿਸ਼ਟੀ ਨਾਲ।
ਗੁਰੂ ਜੀ ਕਹਿੰਦੇ ਸੀਗੇ, ਗੁਰੂ ਜੀ ਕਹਿਣ ਦਾ ਸਫ਼ਰ ਕਿਵੇਂ ਸ਼ੁਰੂ ਹੋਇਆ ਸੀ? ਮੁਲਾਕਾਤ ਪਹਿਲੀ ਵਾਰ?
40 ਸਾਲ ਹੋ ਗਏ।
ਕਿਵੇਂ ਸਬੱਬ ਬਣਿਆ ਉਹਨਾਂ ਨਾਲ ਮਿਲਣ?
ਬਸ ਮਾਲਕ ਹੀ ਬਣਾ ਦਿੰਦਾ।
ਆਖਰੀ ਵਾਰ ਗੱਲਬਾਤ ਕਦੋਂ ਹੋਈ ਸੀ?
ਥੋੜ੍ਹੇ ਦਿਨ ਪਹਿਲਾਂ ਇਸ ਫੋਨ ਤੇ ਹੋਈ ਸੀ। ਕੈਲ ਕਰਿੰਦੇ ਹੰਝ ਨੂੰ ਚਿੰਤੇ ਬਾਸ ਪਏ, ਉਹ ਚਿੰਤੇ ਬਿਲਕੁਲ। ਬਰਨਾਲੇ ਸਮਾਗਮ ਤੇ ਜਾ ਕੇ ਆਏ, ਜਗਰਾਉਂ ਮਹਿਫਲ ਸੰਦੀਲਾ ਸਾਹਿਬ ਸੀਗੇ ਉੱਥੇ। ਸਾਡੇ ਖਾਤੇ 'ਚ ਹਾਸਲ ਹੀ ਇਹ ਹੈ ਵੀ ਅਸੀਂ ਉਹਨਾਂ ਦੇ ਨੇੜੇ ਰਹੇ ਹਾਂ, ਹੋਰ ਸਾਡੀ ਕੋਈ ਪ੍ਰਾਪਤੀ ਨਹੀਂ। ਇਹੀ ਪ੍ਰਾਪਤੀ ਹੈ ਕਿ ਅਸੀਂ ਉਹਨਾਂ ਦੇ ਚਰਨਾਂ 'ਚ ਬਹਿੰਦੇ ਰਹੇ।
Debi Makhsoospuri ਨੇ ਵੀ ਅੱਜ Surjit Patar ਜੀ ਨੂੰ ਸ਼ਰਧਾਂਜਲੀ ਦਿੱਤੀ ਹੈ, ਗੱਲਬਾਤ ਕਰਾਂਗੇ। ਦੇਬੀ ਜੀ, ਤੁਹਾਡੇ Debi Live ਜਿੰਨੇ ਵੀ ਨੇ ਉਹ Surjit Patar ਜੀ ਬਿਨਾਂ ਅਧੂਰੇ ਰਹੇ। ਕਿਸ ਤਰ੍ਹਾਂ ਦੇ ਨਾਲ ਅੱਜ ਆਖਰੀ ਵਿਦਾਈ ਕੀਤੀ?
ਉਹਨਾਂ ਤੋਂ ਬਿਨਾਂ ਉਦੋਂ ਵੀ ਅਧੂਰੇ ਸੀ, ਹੁਣ ਵੀ ਆ, ਅਧੂਰੇ ਰਵਾਂਗੇ। ਉਹਨਾਂ ਬਿਨਾਂ ਅਧੂਰੇ, ਉਹਨਾਂ ਨਾਲ ਹੀ ਪੂਰੇ ਸੀ ਅਸੀਂ। ਜੋ ਸੀਗਾ, ਜੋ ਹੋਇਆ, ਉਹਨਾਂ ਦੇ ਆਸ਼ੀਰਵਾਦ ਨਾਲ ਹੋਇਆ, ਉਹਨਾਂ ਦੀ ਨਜ਼ਰ ਨਾਲ, ਦਇਆ ਦ੍ਰਿਸ਼ਟੀ ਨਾਲ, ਉਹਨਾਂ ਦੀਆਂ ਦੁਆਵਾਂ ਅਸੀਸਾਂ ਨਾਲ ਜੋ ਮਾੜਾ ਮੋਟਾ ਹੁਣ ਤੱਕ ਚੱਲੀ ਜਾਂਦਾ, ਸਭ ਉਹਨਾਂ ਦੀ ਕਿਰਪਾ ਸੀ।
ਤੁਸੀਂ ਗੁਰੂ ਜੀ ਕਹਿੰਦੇ ਸੀਗੇ, ਗੁਰੂ ਜੀ ਕਹਿਣ ਦਾ ਸਫ਼ਰ ਕਿਵੇਂ ਸ਼ੁਰੂ ਹੋਇਆ ਸੀ? ਮੁਲਾਕਾਤ ਪਹਿਲੀ ਵਾਰ?
40 ਸਾਲ ਹੋ ਗਏ।
ਕਿਵੇਂ ਸਬੱਬ ਬਣਿਆ ਉਹਨਾਂ ਨਾਲ ਮਿਲਣ ਦਾ?
ਬਸ ਮਾਲਕ ਹੀ ਬਣਾ ਦਿੰਦਾ।
ਆਖਰੀ ਵਾਰ ਗੱਲਬਾਤ ਕਦੋਂ ਹੋਈ ਸੀ?
ਥੋੜ੍ਹੇ ਦਿਨ ਪਹਿਲਾਂ ਇਸ ਫੋਨ ਤੇ ਹੋਈ ਸੀ।
ਕੋਈ ਲੱਗ ਰਿਹਾ ਸੀ ਕੋਈ ਇਸ ਤਰ੍ਹਾਂ ਦਾ ਕੋਈ ਸੁਨੇਹਾ?
ਤੰਦਰੁਸਤ ਸੀਗੇ, ਬਿਲਕੁਲ ਠੀਕ ਸੀਗੇ, ਕੋਈ ਯਾਦ ਹੀ ਨਹੀਂ ਹੈ। ਮਤਲਬ ਕੈਲ ਕਰਿੰਦੇ ਹੰਝ ਨੂੰ ਚਿੰਤੇ ਬਾਸ ਪਏ, ਉਹ ਚਿੰਤੇ ਬਿਲਕੁਲ। ਬਰਨਾਲੇ ਸਮਾਗਮ ਤੇ ਜਾ ਕੇ ਆਏ, ਜਗਰਾਉਂ ਮਹਿਫਲ ਸੰਦੀਲਾ ਸਾਹਿਬ ਸੀਗੇ ਉੱਥੇ, ਠੀਕ ਸੀਗੇ ਬਿਲਕੁਲ। ਹੁਣ ਮਾਲਕ ਦਾ
ਪਿਆਰ ਦੇਵੀ ਸਾਹਿਬ ਕਰਦੇ ਸੀਗੇ, ਬਹੁਤ ਪਿਆਰ ਕਰਦੇ ਸੀ।
ਦੇਬੀ ਸਾਹਿਬ, ਕਿਵੇਂ ਦੇਖਦੇ ਹੋ ਜਿਵੇਂ ਮਾਨ ਸਾਹਿਬ ਨੇ ਅੱਜ ਕਿਹਾ, ਐਲਾਨ ਕੀਤਾ ਕਿ ਪਾਤਰ ਅਵਾਰਡ ਅਸੀਂ ਸ਼ੁਰੂ ਕਰਨ ਜਾ ਰਹੇ ਹਾਂ ਲੇਖਕਾਂ ਦੇ ਲਈ, ਇਸ ਤਰ੍ਹਾਂ ਦਾ ਮਾਨ ਸਨਮਾਨ?
ਪ੍ਰੇਰਨਾ ਮਿਲਦੀ ਹੈ, ਅਗਲੀ ਪੀੜ੍ਹੀ ਨੂੰ ਮਿਲਦੀ ਆ, ਉਹਨੂੰ ਪਤਾ ਲੱਗਾ ਸਾਡੇ ਐਡਾ ਕੀਮਤੀ ਸਰਮਾਇਆ ਸਾਡੇ ਵੱਡੇ ਛੱਡ ਕੇ ਗਏ ਆ, ਉਹਨੂੰ ਸਾਂਭਿਆ ਜਾਵੇ ਔਰ ਉਹਨਾਂ 'ਚੋਂ ਚਿਣਗ ਮਿਲੇ, ਹੋਰ ਬੱਚੇ ਅੱਛਾ ਲਿਖਣ, ਕਵਿਤਾ ਦਾ ਮੂੰਹ ਮੁਹਾਂਦਰਾ ਹੋਰ ਸੋਹਣਾ ਬਣੇ। ਇਹ ਗੁਰੂ ਜੀ ਸਾਰੀ ਉਮਰ ਇਹ ਕੋਸ਼ਿਸ਼ ਕਰਦੇ ਰਹੇ ਔਰ ਇਹ ਬਹੁਤ ਚੰਗਾ ਉੱਦਮ ਹੈ।
ਤੁਸੀਂ ਆਪਣੇ ਲੈਵਲ ਤੇ ਕੋਸ਼ਿਸ਼ ਕਰੋਗੇ ਨਵੀਂ ਪੀੜ੍ਹੀ ਨੂੰ ਅੱਗੇ ਜਾ ਕੇ ਦੱਸੋ ਕਿ Surjit Patar ਦੀਆਂ ਲਿਖਤਾਂ ਕੀ
ਅਸੀਂ ਤਾਂ ਉਹਨਾਂ ਦੀਆਂ ਗੱਲਾਂ ਹੀ ਦੱਸ ਸਕਦੇ, ਹੋਰ ਸਾਡੇ ਕੋਲ ਕੁਝ ਨਹੀਂ ਹੈਗਾ। ਸਾਡੇ ਖਾਤੇ 'ਚ ਹਾਸਲ ਹੀ ਇਹ ਹੈ ਵੀ ਅਸੀਂ ਉਹਨਾਂ ਦੇ ਨੇੜੇ ਰਹੇ ਹਾਂ, ਹੋਰ ਸਾਡੀ ਕੋਈ ਪ੍ਰਾਪਤੀ ਨਹੀਂ। ਇਹੀ ਪ੍ਰਾਪਤੀ ਹੈ ਕਿ ਅਸੀਂ ਉਹਨਾਂ ਦੇ ਚਰਨਾਂ 'ਚ ਬਹਿੰਦੇ ਰਹੇ ਹਾਂ।
ਤੁਹਾਨੂੰ ਵੀ ਬਹੁਤ ਵੱਡਾ ਸ਼ਾਇਰ ਕਿਹਾ ਜਾਂਦਾ, ਪਰ ਪਾਤਰ ਸਾਹਿਬ ਬਾਰੇ ਕੀ ਖਾਸ ਲੱਗਦਾ ਸੀ ਜਿਹੜਾ ਤੁਹਾਨੂੰ ਹੋਰਾਂ ਸ਼ਾਇਰਾਂ 'ਚ ਨਜ਼ਰ ਨਹੀਂ ਆਇਆ ਕਦੇ?
ਉਹ ਬਿਆਨਣਾ ਬਹੁਤ ਔਖਾ ਹੈ, ਇੱਦਾਂ 2 ਮਿੰਟ 'ਚ ਨਹੀਂ ਦੱਸਿਆ ਜਾ ਸਕਦਾ। ਉਹਨਾਂ 5-7 ਦਿਨ, ਹਫ਼ਤਾ ਮੇਰੇ ਕੋਲ ਆਈ ਫਿਰ ਦੱਸੋ।
ਸੋ Debi Makhsoospuri ਜਿਹੜੇ ਇਹਨਾਂ ਦੀ ਸਭ ਤੋਂ ਜੇ ਆਪਾਂ ਗੱਲ ਕਰੀਏ ਮੇਨ ਤਾਂ Debi Live ਜਿਹੜੇ ਹੁੰਦੇ ਨੇ Debi Makhsoospuri ਦੇ, ਉਹ ਕਾਫੀ ਹਿੱਟ ਰਹੇ ਨੇ। ਬਹੁਤ ਸਾਰੇ Debi Live ਵੱਖ-ਵੱਖ ਸ਼ਹਿਰਾਂ 'ਚ ਕਰਦੇ ਨੇ ਤੇ ਉਹਨਾਂ ਵਿੱਚ ਤੁਸੀਂ ਦੇਖਿਆ ਹੋਣਾ ਕਿ Surjit Patar ਦੀ ਜਿਹੜੀ ਸੀਗੀ ਮੇਨ ਉਹਦੇ ਵਿੱਚ ਪ੍ਰੈਜ਼ੈਂਸ ਹੁੰਦੀ ਸੀਗੀ। Surjit Patar ਦੇ ਕਾਫੀ ਲਿਖੇ ਹੋਏ ਜਿਹੜੇ ਗੀਤ ਸੀਗੇ, ਉਹ Debi Makhsoospuri ਉਹਨਾਂ 'ਚ ਗਾਉਂਦੇ ਵੀ ਸੀਗੇ ਤੇ ਪਾਤਰ ਸਾਹਿਬ ਉਹਦੇ ਵਿੱਚ ਸ਼ਾਮਿਲ ਹੁੰਦੇ ਸੀਗੇ।
ਸੁਰਿੰਦਰਪੁਰ ਭਾਈ ਭਾਜੀ।
ਸੋ ਆਪਣਾ ਗੁਰੂ ਜੀ ਮੰਨਦੇ ਸੀਗੇ ਤੇ ਕਿਸ ਤਰ੍ਹਾਂ ਦੇ ਨਾਲ ਇਹ ਘਾਟਾ ਪਿਆ ਤੇ ਖਾਸ ਤੌਰ ਤੇ ਮੁੱਖ ਮੰਤਰੀ ਭਗਵੰਤ ਮਾਨ ਨੇ ਜੋ ਐਲਾਨ ਕੀਤਾ ਉਸ ਬਾਰੇ ਇਹਨਾਂ ਦਾ ਕੀ ਕਹਿਣਾ ਸੀਗਾ, ਉਹ ਅਸੀਂ ਤੁਹਾਡੇ ਨਾਲ ਸਾਂਝਾ ਕੀਤਾ। ਲੁਧਿਆਣਾ ਤੋਂ ਕੈਮਰਾਮੈਨ ਆਕਾਸ਼ਦੀਪ ਦੇ ਨਾਲ ਹਰਸ਼ਬਾਬ ਸਿੰਘ ਸਿੱਧੂ, babushahi times.